ਪਤਾ ਲੱਗਦਾ ਵੀ ਜਾਲੀ ਜਿਹੀ ਬਣਾਈ ਹੋਈ ਆਪਦੇ ਕੋਲ।
ਕਿਤੇ ਮਮਤਾ ਮਾਰੀ ਮੈਣੀ ਦੀ ਮਾਂ ਕਹਿ ਕੇ ਗੋਦ ਸਿੰਗਾਰ ਗਿਆ। ਮਮਤਾ ਮਾਰੀ ਮੈਣੀ ਦੀ ਮਾਂ ਕਹਿ ਕੇ ਗੋਦ ਸਿੰਗਾਰ ਗਿਆ। ਮਮਤਾ ਮਾਰੀ ਮੈਣੀ ਦੀ ਮਾਂ ਕਹਿ ਕੇ ਗੋਦ ਸਿੰਗਾਰ ਗਿਆ। ਮਮਤਾ ਮਾਰੀ ਦੀ ਮਾਂ ਕਹਿ ਕੇ ਗੋਦ
ਪੂਰੀ ਆ ਜਾ।
ਪਾਣੀ ਦਾ ਗਲਾਸ ਦਿਓ ਇੱਕ, ਠੰਡਾ ਠੰਡਾ ਹੋਵੇ।
ਕਿਤੇ ਸਾਨੂੰ ਵੀ ਮਿਲਾ ਦੇ ਬੰਦਿਆ ਭਗਤਾ, ਕਿਤੇ ਸਾਨੂੰ ਵੀ ਮਿਲਾ ਦੇ ਬੰਦਿਆ ਭਗਤਾ, ਤੇਰੇ ਖੂਹ ਉੱਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬੰਦਿਆ ਭਗਤਾ, ਖੂਹ ਉੱਤੇ ਰੱਬ ਵਸਦਾ।
ਪਾਣੀ ਦਾ ਗਲਾਸ ਦਿਓ ਇੱਕ, ਠੰਡਾ ਠੰਡਾ ਹੋਵੇ।
ਸਾਹਿਬ ਜਿਨਾਂ ਦੀਆਂ ਮੰਨੇ ਮੈਂ
ਵਾਰੇ ਜਾਵਾਂ ਜਾਵਾਂ
ਸਾਹਿਬ ਜਿਨਾਂ ਦੀਆਂ ਮੰਨੇ ਮੈਂ
ਵਾਰੇ ਜਾਵਾਂ ਸਾਹਿਬ
ਸਾਹਿਬ ਜਿਨਾਂ ਦੀਆਂ
ਮੈਂ ਵਾਰੇ ਜਾਵਾਂ ਸਾਹਿਬ ਜਿਨਾਂ ਦੀਆਂ ਮੰਨੇ ਮੈਂ ਵਾਰੇ ਜਾਵਾਂ ਸਾਹਿਬ
ਮਹਾਨ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੋਸ਼ਾਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੋਸ਼ਾਕੇ ਪਹਿਨਾਏ ਗਏ ਹਨ। ਸਤਿਗੁਰੂ ਇਹਨਾਂ ਦੀ ਸੇਵਾ ਨੂੰ ਆਪਣੇ ਦਰ ਤੇ ਪ੍ਰਵਾਨ, ਦਰ ਤੇ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਣ ਕਰਨ, ਚੜ੍ਹਦੀ ਕਲਾ ਬਖਸ਼ਣ। ਸੰਗਤਾਂ ਚਾਹ ਪਾਣੀ ਦੇ ਲੰਗਰ ਛਕ। ਮਾਸਟਰ ਦਵਿੰਦਰ ਸਿੰਘ ਜੀ 100 ਰੁਪਈਆ, ਸਰਦਾਰ ਜਗਤਾਰ ਸਿੰਘ ਜੀ 100 ਰੁਪਈਆ, ਸਰਦਾਰ ਅਵਤਾਰ ਸਿੰਘ ਜੀ 100 ਰੁਪਈਆ, ਸਰਦਾਰ ਚੰਨਾ ਭਰਪੂਰ ਕਰਨ, ਇੱਥੋਂ ਦੀਆਂ ਸਤਿਗੁਰੂ ਖਜ਼ਾਨੇ ਭਰਪੂਰ ਕਰਨ, ਇੱਥੋਂ ਦੀਆਂ ਸਤਿਗੁਰੂ ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ, ਅੱਗੇ ਤੋਂ ਦਾਨ ਕਰਨ ਦਾ ਵਰ ਬਖਸ਼ਣ।
ਜਿੰਨੇ ਜੋਗੇ ਹੈਗੇ ਆ। ਕੋਈ ਨਹੀਂ, ਟਾਈਮ ਪਾਸ ਨਹੀਂ ਕਰਦੇ।
ਗੁਰੂ ਘਰ ਦੇ ਉਹ ਵੀ ਆਪਣੀ ਮਾਇਆ ਸਫਲੀ ਕਰਦੇ ਹਨ। 100 ਰੁਪਈਆ ਸਰਦਾਰ ਅਵਤਾਰ ਸਿੰਘ ਜੀ ਪੈਂਚਰਾਂ ਵਾਲੇ, ਸਰਦਾਰ ਸਰਜੀਤ ਸਿੰਘ ਜੀ ਉਹ ਵੀ ਆਪਣੀ ਮਾਇਆ ਸਫਲੀ ਕਰਾਉਂਦੇ ਹਨ। 100 ਰੁਪਈਆ ਸਤਿਗੁਰ ਚੜ੍ਹਦੀ ਕਲਾ ਬਖਸ਼ਣ। 200 ਰੁਪਈਆ ਜਨਵੀਰ ਸਿੰਘ ਜੀ, 50 ਰੁਪਏ। ਇਹ ਦਸਾਂ ਨਹੁੰ ਦੀਆਂ ਕਿਰਤ ਕਮਾਈਆਂ ਨੂੰ ਸਫਲਾਇਆ ਹੈ, ਦਸਵੰਧ ਕੱਢੇ ਹਨ। ਸਤਿਗੁਰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਪਰਿਵਾਰਾਂ ਦੇ ਵਿੱਚ ਅੱਗੇ ਤੋਂ ਦਾਨ ਕਰਨ ਦਾ ਵਰ ਬਖਸ਼ਣ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸਤਿਗੁਰ ਸੋਈ ਖਜ਼ਾਨੇ ਭਰਪੂਰ ਕਰਨ। ਸੋ ਇੱਥੋਂ ਦੀਆਂ ਸੰਗਤਾਂ ਦਾ, ਪ੍ਰਬੰਧਕ ਜਨਾਂ ਦਾ, ਪ੍ਰਬੰਧਕ ਕਮੇਟੀ ਦਾ, ਸਾਰਿਆਂ ਦਾ
ਲਾਈਵ ਚੱਲਦਾ।
ਕੀ ਹੋ ਗਿਆ? ਜਿੰਨਾ ਸੁੱਜੇ ਉਹਨੂੰ ਬਾਅਦ ਚ ਰੰਦੇ ਨਾਲ ਲਾ ਦੀ, ਰੰਦੇ ਨਾਲ ਸ਼ਾਮ ਨੂੰ। ਸ਼ਾਮ ਨੂੰ ਪੂਰਾ ਸੁੱਜ ਲੈਣ ਦੇ ਪਹਿਲਾਂ, ਫਿਰ ਹੈਰੀ ਹੈਰੀ ਤੇ ਲਵਾ ਦਾਂਗੇ।
2 ਮਹੀਨੇ ਬਾਅਦ ਢੋਲਕੀ ਚੱਕੀ ਅੱਜ।
ਕਿਉਂ?
ਢੋਲਕੀ ਨਾ ਦੇਈ, ਬੋਲਣ ਦੀ ਆਂਦਾ ਕਿ ਮੈਂ ਢੋਲਕੀ।
ਮਹਾਨ ਨਗਰ ਕੀਰਤਨ ਦੇ ਪਹੁੰਚਣ ਤੇ ਬੜਾ ਬੜਾ ਪਿਆਰ, ਸਤਿਕਾਰ, ਅਦਬ ਦਿੱਤਾ ਹੈ, ਸੇਵਾ ਹੋਈ ਹੈ। ਸੋ ਬਹੁਤ ਬਹੁਤ ਧੰਨਵਾਦ ਗੁਰਦੁਆਰਾ ਨਾਨਕ ਦਰਬਾਰ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਦਾ, ਸਾਰੇ ਨਗਰ ਨਿਵਾਸੀਆਂ ਦਾ। 100 ਰੁਪਈਆ ਸਰਦਾਰ ਸ਼ਿੰਗਾਰਾ ਸਿੰਘ ਜੀ, ਉਹ ਵੀ ਮਾਇਆ ਅਰਦਾਸ ਕਰਾਉਂਦੇ ਹਨ, ਜਿਨ੍ਹਾਂ ਖਜ਼ਾਨਿਆਂ ਚੋਂ ਲਾਏ ਆਈ, ਸਤਿਗੁਰ ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ, ਤੰਦਰੁਸਤੀਆਂ, ਸਿੱਖੀ ਬਖਸ਼ ਕੇ ਨਿਵਾਜੇ। ਸੋ ਨਿਹਾਲ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਸਰਦਾਰ ਬਲਜੀਤ ਸਿੰਘ ਜੀ, ਸੁਪੁੱਤਰ ਸਵਰਗਵਾਸੀ ਬਾਬਾ ਮਾਨ ਸਿੰਘ ਜੀ ਪਰਿਵਾਰ ਵੱਲੋਂ 1100 ਰੁਪਏ ਮਾਇਆ ਆਈ ਹੈ। ਸੋ ਗੁਰਦੁਆਰਾ ਪ੍ਰਬੰਧ ਵੱਲੋਂ ਉਹਨਾਂ ਨੂੰ ਸੁਪੁੱਤਰ ਸਵਰਗਵਾਸੀ ਬਾਬਾ ਮਾਨ ਸਿੰਘ ਜੀ।
ਅਜੇ ਹੋਰ ਵੀ ਜਾਣਾ ਆਪਾਂ ਨੇ? ਹੋਰ ਵੀ ਜਾਣਾ ਸਭ। ਹਾਂ, ਰਾਈਟ ਮੋੜ ਮੌਸਮ ਮੋੜ ਕੇ ਪੜਾਈ ਹੈ। ਕੋਈ ਕਲੋਨੀ ਤਾਂ ਨਹੀਂ ਹੈਗੀ? ਹਾਂਜੀ, ਆਹੀ ਲਾਸਟ ਕਲੋਨੀ ਹੈ ਜਿਹੜੀ ਇੱਧਰ ਪੈਂਦੀ ਆ। ਗੁਰਦੁਆਰੇ ਕੋਲ ਲਾਸਟ ਕਲੋਨੀ ਤੇ ਉਹ ਕਲੋਨੀ।
ਸਟਿੱਕਰ ਜਿਹਾ ਬਹੁਤ ਆਉਂਦਾ ਵਾ, ਦੇਖਦੇ ਹੋ, ਆਹ ਬਹੁਤ ਜ਼ਿਆਦਾ ਆਉਂਦਾ।
ਕੋਈ ਹੁਣ ਜੇ ਅੱਗੇ ਤੁਰਨਾ ਪੈਂਦਾ ਜਾਂ ਜੀ, ਉਦੋਂ ਫਿਰ ਲਾਉਣਾ ਪੈਂਦਾ ਜੀ।
5-5 ਮਿੰਟ ਆਉਂਦਾ, ਮੈਂ ਦੇਖੀ ਜਾਂਦਾ ਪਿਆ ਸਵੇਰ ਦਾ ਦੇਖਦਾ, ਇਹ ਬਹੁਤ ਜ਼ਿਆਦਾ ਆਉਂਦਾ, ਥੋੜ੍ਹਾ ਜਿਹਾ ਘੱਟ ਕਰ ਦਿਓ ਇਹਨੂੰ। ਬਹੁਤ ਆਉਂਦਾ ਜੀ।
ਨਹੀਂ ਤਾਂ ਹੀ ਕਹਿੰਦਾ ਸਭ ਨਹੀਂ ਆਉਂਦਾ। ਨਹੀਂ ਨਹੀਂ, ਉਹ ਸਟਿੱਕਰ ਜਾਂ ਹੁਣ ਜਿਵੇਂ ਆਪਾਂ ਤੁਰ ਕੇ ਅੱਗੇ ਜਾਂਦੇ ਆ ਨਾ, ਉਹ ਵੀ ਸਟਿੱਕਰ ਲਾਉਣਾ ਪੈਂਦਾ ਹੈ। ਹੁਣ 8% ਬੈਟਰੀ ਰਹਿੰਦੀ ਆ, ਦੂਜੇ ਤੇ ਦੂਜੇ ਨੂੰ ਚੱਲੂਗਾ। ਹੋਰ ਵੀ ਮਾੜਾ ਆਹ ਬੋਰਡ ਲਾ ਲਓ ਸਾਹਮਣੇ ਗੁਰਦੁਆਰਾ ਸਾਹਿਬ ਮਹਾਰਾਜ ਉੱਧਰ ਸਾਹਮਣੇ। ਹੋਰ ਕਿਆ ਭਾਈ ਆ ਜਾਓ।
ਕਿਹੜੇ ਤੇ ਚੱਲੂਗਾ ਇਹ? ਕਿਹੜੇ ਚੈਨਲ ਤੇ?
ਕਰਮਸਰ ਦੇ ਜੀ।
ਕਰਮਸਰ।
ਬਾਬੇ ਦੁਕਾਨ ਫਿਰ ਬਾਬਾ ਜੀ, ਉਹ ਧਰਮਪਾਲ ਬਾਬਾ ਜੀ ਨੇ।
ਹਾਂ।
ਉਹਦਾ ਪੱਕੇ
ਉਹ ਅੱਜ ਜਾਣਾ ਸੀਗਾ ਜੀ। ਕੱਲ੍ਹ ਰਾਤ ਫੋਨ ਕੀਤਾ ਬਾਬਾ ਜੀ ਨੇ, ਮੈਂ ਕਿਹਾ ਨਹੀਂ, ਇਹਨਾਂ ਨੇ
ਵਿਖੇ, ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵਿਖੇ ਵੀ ਔਰ ਗੁਰਦੁਆਰਾ ਭਗਤ ਰਵਿਦਾਸ ਜੀ ਵਿਖੇ ਵੀ ਸੇਵਾਵਾਂ ਨਿਭਾਉਂਦੇ ਹਨ। ਇਹਨਾਂ ਦੀਆਂ ਸੇਵਾਵਾਂ ਪ੍ਰਤੀ ਇਹਨਾਂ ਨੂੰ ਸਨਮਾਨ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਸਰਦਾਰ ਸ਼ਿੰਗਾਰਾ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਉੱਡਦੇ।
ਵਿਖੇ, ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵਿਖੇ ਵੀ ਔਰ ਗੁਰਦੁਆਰਾ ਭਗਤ ਰਵਿਦਾਸ ਜੀ ਵਿਖੇ ਵੀ ਸੇਵਾਵਾਂ ਨਿਭਾਉਂਦੇ ਹਨ। ਇਹਨਾਂ ਦੀਆਂ ਸੇਵਾਵਾਂ ਪ੍ਰਤੀ ਇਹਨਾਂ ਨੂੰ ਸਨਮਾਨ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਸਰਦਾਰ ਸ਼ਿੰਗਾਰਾ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਉੱਡਦੇ ਆਸਰੇ ਤੇਰੇ। ਅਸੀਂ ਉੱਡਦੇ।
ਕਿਤੇ ਮੈਨੂੰ ਵੀ ਪਿਆਰ ਸਿਖਾ ਦੇ ਵਾਦਾ, ਇਹੋ ਜਿਹਾ ਤੂੰ ਕਰ ਕਿਤੇ।
ਉਹਨਾਂ ਦੇ ਘਰ ਦੇ ਸਾਹਮਣੇ ਪਾਲਕੀ ਸਾਹਿਬ ਆਉਣ ਤੇ ਸਤਿਗੁਰਾਂ ਨੂੰ ਸੋ ਬਹੁਤ ਬਹੁਤ ਧੰਨਵਾਦ। ਧੰਨਵਾਦ ਹੈ ਬਾਬਾ ਰੂਪ ਸਿੰਘ ਜੀ ਦਾ, ਉਹਨਾਂ ਦੀ ਸਾਰੀ ਫੈਮਿਲੀ, ਸਾਰੇ ਪਰਿਵਾਰ ਦਾ। ਜੋ ਮਾਇਆ ਆਈ ਹੈ, 100 ਰੁਪਈਆ ਸਰਦਾਰ ਅਨਮੋਲ ਸਿੰਘ ਜੀ, 50 ਰੁਪਏ ਸਰਦਾਰ ਏਕਮ ਸਿੰਘ ਜੀ, 50 ਰੁਪਏ ਸਰਦਾਰ ਬਿੱਲੂ ਸਿੰਘ ਜੀ, 50 ਰੁਪਏ ਸਰਦਾਰ ਪਵਿੱਤਰ ਸਿੰਘ ਜੀ, 100 ਰੁਪਈਆ ਸਿੰਘ ਜੀ, 100 ਰੁਪਈਆ ਸਵਰਗਵਾਸੀ ਭੋਲਾ ਸਿੰਘ ਜੀ ਪਰਿਵਾਰ ਵੱਲੋਂ, 100 ਰੁਪਈਆ ਸਰਦਾਰ ਹਰਜਿੰਦਰ ਸਿੰਘ ਜੀ ਫੌਜੀ, 50 ਰੁਪਏ ਸਰਦਾਰ ਬੂਟਾ ਸਿੰਘ ਜੀ ਅਤੇ 100 ਰੁਪਈਆ ਸਵਰਗਵਾਸੀ ਸਰਦਾਰ ਕੁਲਵੰਤ ਸਿੰਘ ਜੀ ਪਰਿਵਾਰ ਵੱਲੋਂ ਮਾਇਆ ਆਈ ਹੈ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸਤਿਗੁਰ ਉਹਨਾਂ ਖਜ਼ਾਨਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। 50 ਰੁਪਏ ਆਗਿਆਪਾਲ ਸਿੰਘ ਜੀ, 100 ਰੁਪਈਆ ਸਰਬਜੀਤ ਸਿੰਘ ਜੀ, 100 ਰੁਪਈਆ ਗੁਪਤ ਦਾਨ ਜੀ, 100 ਰੁਪਈਆ ਸਵਰਗਵਾਸੀ ਬਾਬਾ ਜੋਰਾ ਸਿੰਘ ਜੀ ਪਰਿਵਾਰ ਵੱਲੋਂ, 100 ਰੁਪਈਆ ਸਰਦਾਰ ਬਹਾਦਰ ਸਿੰਘ ਜੀ ਪੰਚ, 100 ਰੁਪਈਆ ਡਾਕਟਰ ਪਿਆਰਾ ਸਿੰਘ ਜੀ ਪਰਿਵਾਰ ਵੱਲੋਂ ਮਾਇਆ ਆਈ ਹੈ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸਤਿਗੁਰ ਸੋਈ ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ, ਤੰਦਰੁਸਤੀਆਂ, ਸਿੱਖੀ ਬਖਸ਼ ਕੇ ਨਿਵਾਜਣ। ਸੋ ਆਓ ਸਾਧ ਸੰਗਤ ਜੀਓ, ਬਹੁਤ ਬਹੁਤ ਧੰਨਵਾਦ ਇਸ ਇਲਾਕੇ ਦੀਆਂ।
ਸੋ ਆਓ ਹੁਣ ਨਗਰ ਕੀਰਤਨ ਪਿੰਡ ਦੇ ਦਰਵਾਜ਼ੇ ਲਈ ਉਸ
ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗਤ, ਖੰਡੇ ਵਾਲਾ ਅੰਮ੍ਰਿਤ ਪੀ। ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ।
ਝਾੜ ਵੀ ਚੰਗਾ ਕਰਦਾ।
ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗਤ, ਖੰਡੇ ਵਾਲਾ ਅੰਮ੍ਰਿਤ ਪੀ। ਹੱਥ ਵਿੱਚ ਬਾਗ ਦਿੱਤੀ।
ਨਿਕਲ ਜਾਣਾ ਗੁਰਦੁਆਰੇ। ਹਾਂ, ਐਂ ਜੀ ਨਿਕਲ ਜਾਣਾ ਗਮਲੇ ਸਾਈਡ, ਗਮਲੇ ਰਸਤੇ। ਇੱਕ ਥਾਂ ਉੱਥੇ ਲੰਗਰ ਛਕਣਾ ਲਾਸਟ ਰਾਤ ਦਾ।
ਸਵੇਰੇ ਵੇਲੇ ਤੋਂ ਲੈ ਕੇ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ, ਭਗਤ ਧੰਨਾ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ।
ਸਹਿੰਦੇ ਹੋਏ ਸਾਰਾ ਦੁਪਹਿਰਾ ਆਪਣੇ ਉੱਪਰ ਦੀ ਲੰਘਾਉਂਦੇ ਹੋਏ ਸਤਿਗੁਰੂ ਜੀਆਂ ਦੇ ਪਿਆਰ ਸਦਕਾ ਆਪ ਇਹਨਾਂ ਸਤਿਗੁਰੂ ਜੀਆਂ ਦੇ ਡੀਜੇ ਲੱਗੇ ਹੋਏ ਆ, ਸ਼ਬਦ ਚੱਲ ਰਹੇ ਆ, ਮੌਜੂਦ ਹਨ ਸਾਰੇ ਨਗਰ ਦੀਆਂ। ਜੋ ਅਸਲ ਇਹਨਾਂ ਕੁਝ ਕੀਤਿਆਂ ਦਾ ਨਿਚੋੜ ਹੈ ਤਾਂ ਇਹ ਨਿਚੋੜ ਹੈ ਕਿ ਆਪਾਂ ਗੁਰੂ ਦੇ ਲੜ ਲੱਗੀਏ, ਪੰਜ ਕਕਾਰਾਂ ਦੇ ਧਾਰਨੀ ਹੋਈਏ, ਅੰਮ੍ਰਿਤ ਵੇਲੇ ਦੀ ਸਾਧਨਾ ਕਰੀਏ, ਆਪਣੇ ਘਰਾਂ ਦੇ ਵਿੱਚੋਂ ਨਸ਼ਿਆਂ ਦਾ ਕੋਹੜ ਕੱਢੀਏ। ਇਹਨਾਂ ਨਸ਼ਿਆਂ ਦਾ ਸੇਵਨ ਛੱਡ ਕੇ ਗੁਰਬਾਣੀ ਦੇ ਨਸ਼ੇ ਵੱਲ ਵਧੀਏ, ਕਿਉਂਕਿ ਪੋਸਤ ਭੰਗ ਅਫੀਮ ਮਧ ਉਤਰ ਜਾਏ ਪ੍ਰਮਾਦ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਐਸੀ ਨਾਮ ਦੀ ਖੁਮਾਰੀ ਪੀ ਲੈ ਜੋ ਅੱਠੇ ਪਹਿਰ ਤੈਨੂੰ ਹਰਦਮ ਵਾਹਿਗੁਰੂ ਦਾ ਚਿੱਤ ਨਾ ਭੁੱਲੇ। ਜੋ ਨਸ਼ਾ ਆਪਾਂ ਦੁਨਿਆਵੀ ਕਰਦੇ ਆ, ਕਿਸੇ ਨੇ ਸ਼ਰਾਬ ਪੀ ਲਈ, ਕਿਸੇ ਨੇ ਫੀਮ ਖਾ ਲਈ, ਕਿਸੇ ਨੇ ਪੋਸਤ, ਜੋ ਵੀ ਦੁਨਿਆਵੀ ਨਸ਼ੇ ਹਨ, ਇਹ 2-4 ਘੰਟਿਆਂ ਬਾਅਦ ਉਤਰ ਜਾਂਦੇ ਨੇ। ਸਤਿਗੁਰੂ ਜੀ ਕਹਿੰਦੇ, ਨਾਮ ਖੁਮਾਰੀ ਨਾਨਕਾ। ਆਓ ਸਾਰੇ ਧਾਰਨਾ ਵਿੱਚ ਸਾਥ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਨਗਰ ਕੀਰਤਨ ਗੁਰੂ ਕੇ ਪਿਆਰੇ ਭਾਈ ਜੈਤਾ ਜੀ, ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦੇ ਪਾਵਨ ਪਵਿੱਤਰ ਸਥਾਨ ਮਜ਼੍ਹਬੀ ਸਿੰਘਾਂ ਦੀ ਧਰਮਸ਼ਾਲਾ ਵਿਖੇ ਪਹੁੰਚ ਚੁੱਕਿਆ ਹੈ। ਸੋ ਹਰ ਇੱਕ ਨਗਰ ਕੀਰਤਨ ਤੇ ਇਹ ਸਾਰੇ ਪਰਿਵਾਰ ਬੜੀ ਸ਼ਰਧਾ ਭਾਵਨਾ ਦੇ ਨਾਲ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਦੀ ਸੇਵਾ ਕਰਦੇ ਹਨ। ਸੋ ਇਸ ਵਾਰੀ ਵੀ ਇਹਨਾਂ ਵੱਲੋਂ ਜਲ ਪਾਣੀ ਦੀ ਸੇਵਾ ਹੋ ਰਹੀ ਹੈ। ਸਾਰਿਆਂ ਨੂੰ ਬੇਨਤੀ ਹੈ ਭਾਈ, ਜਲ ਪਾਣੀ ਦੀ ਸੇਵਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਬਹੁਤ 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 ਧੰਨਵਾਦ ਇਹਨਾਂ ਸਾਰੇ ਪਰਿਵਾਰਾਂ ਦਾ, ਜੋ ਬੜੇ ਚਾਅ ਸ਼ਰਧਾ ਭਾਵਨਾ ਦੇ ਨਾਲ ਹਰ ਇੱਕ ਵਾਰੀ ਵੱਡੀਆਂ ਸੇਵਾਵਾਂ ਕਰਦੇ ਹਨ। ਸਤਿਗੁਰੂ ਇਹਨਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ, ਅੱਗੇ ਤੋਂ ਇਸ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ, ਆਪ ਜੀ ਪਿਆਰ ਪਾਕ ਬਖਸ਼ਣ, ਤਾਂ ਜੋ ਸੇਵਾਵਾਂ ਇਸੇ ਤਰ੍ਹਾਂ ਨਿਭਾਉਂਦੇ ਰਹਿਣ। ਸਾਡੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਕਰੋੜਾਂ ਕਰੋੜਾਂ ਵਾਰ ਧੰਨਵਾਦ ਹੈ ਸਾਰੇ ਮਜ਼ਹਬੀ ਸਿੰਘ ਪਰਿਵਾਰਾਂ ਦਾ, ਵੱਡੀਆਂ ਸੇਵਾਵਾਂ ਬਦਲੇ। ਵਾਹਿਗੁਰੂ ਜੀ ਕਾ ਖਾਲਸਾ। ਨਗਰ ਕੀਰਤਨ ਰਵਾਨਾ ਹੋਵੇਗਾ ਪਿੰਡ ਦੇ ਦਰਵਾਜ਼ੇ ਉੱਥੇ।
ਅੱਛਾ, ਅੱਛਾ।
ਗੁਰੂ ਕਾ ਲੰਗਰ ਛਕਾਉਣਾ ਹੈ। ਤਕਰੀਬਨ 6:30 ਵਜੇ ਆਪਾਂ ਉੱਥੇ ਪਹੁੰਚ ਜਾਣਾ ਹੈ। ਸੋ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਨਾਲ ਚੱਲਣਾ ਹੈ। ਸਾਰੀਆਂ ਸੰਗਤਾਂ ਵੱਲੋਂ ਵੱਡੇ ਹਨ। ਦਰਵਾਜ਼ੇ ਤੋਂ ਬਾਅਦ ਸਾਰੀਆਂ ਸੰਗਤਾਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਾਈਨ ਇਨਕਲੇਵ ਸਵਰਗਵਾਸੀ ਸਰਦਾਰ ਸੰਤੋਖ ਸਿੰਘ ਜੀ ਭੰਡੇਰ, ਉਹਨਾਂ ਦੀ ਮੋਟਰ ਤੇ ਅਗਲਾ ਪੜਾਅ ਹੋਵੇਗਾ। ਆਓ ਜੀ, ਸਾਰੀਆਂ ਸੰਗਤਾਂ ਇਸੇ ਤਰ੍ਹਾਂ ਪਿਆਰ ਨਾਲ ਜੁੜਨ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਸਾਡੀ ਵੀ ਖਿੱਚਦੇ ਤੇ ਹੁਣ ਸਾਰਿਆਂ ਦੀ। ਹਾਂ, ਖਿੱਚ ਲਈ। ਅਮਰਜੀਤ ਦੀ। ਨਾਲ ਗਏ ਸੀ ਬਾਬੇ ਦੇ ਦੀਵਾਨ ਤੇ?
ਨਹੀਂ, ਨਹੀਂ, ਮੈਂ ਤਾਂ ਉੱਥੇ ਨਗਰ ਕੀਰਤਨ।
ਅੱਛਾ, ਹਾਂ। ਹਾਂਜੀ।
ਹਰਜਿੰਦਰ ਸਿੰਘ ਜੀ ਮਾਣਾ, ਇਹਨਾਂ ਦੇ ਪਰਿਵਾਰ ਵੱਲੋਂ 21,000 ਰੁਪਈਆ ਅੱਜ ਗੁਰਦੁਆਰਾ ਸਾਹਿਬ ਲਈ 21,000 ਰੁਪਈਆ ਮਾਇਆ ਆਈ ਹੈ। ਸੋ ਸਤਿਗੁਰ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ, ਤੰਦਰੁਸਤੀਆਂ, ਸਿੱਧੀ ਬਖਸ਼ੇ, ਨਿਵਾਜਣ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸਤਿਗੁਰ ਖਜ਼ਾਨੇ ਭਰਪੂਰ ਕਰਨ, ਅੱਗੇ ਤੋਂ ਦਾਨ ਕਰਨ ਦਾ ਬਲ ਬਖਸ਼ਣ। ਸੋ ਬਹੁਤ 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 ਕਰੋੜਾਂ ਕਰੋੜਾਂ ਨਾਲ ਧੰਨਵਾਦ ਹੈ ਸਾਡੀ ਗੁਰਦੁਆਰਾ ਨਾਨਕ ਦਰਬਾਰ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਹਰਜਿੰਦਰ ਸਿੰਘ ਜੀ ਮਾਣਾ, ਸਾਰੀ ਫੈਮਿਲੀ ਦਾ, ਬੱਚਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਆਓ, ਸਨਮਾਨ ਦਿੱਤਾ ਜਾ ਰਿਹਾ ਹੈ, ਗੁਰੂ ਘਰ ਵੱਲੋਂ ਬਖਸ਼ੀਸ਼ ਸਿਰਪਾਓ ਭੇਟ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਾਰੀ ਫੈਮਿਲੀ ਦਾ, ਬੱਚਿਆਂ ਦਾ। ਸਤਿਗੁਰ ਸਾਰਿਆਂ ਨੂੰ ਚੜ੍ਹਦੀ ਕਲਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਅੱਗੇ ਤੋਂ ਦਾਨ ਕਰਨ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਖਾਲਸੇ ਦਾ ਤੇਜ ਨਿਆਰਾ, ਜੱਗ ਨਾਲੋਂ ਸ਼ਾਨ ਵੱਖਰੀ। ਤੇਰੇ ਖਾਲਸੇ ਦਾ ਤੇਜ ਨਿਆਰਾ, ਜੱਗ ਨਾਲੋਂ ਸ਼ਾਨ ਵੱਖਰੀ। ਤੇਰੇ ਖਾਲਸੇ ਦਾ ਤੇਜ ਨਿਆਰਾ, ਜੱਗ ਨਾਲੋਂ ਸ਼ਾਨ ਵੱਖਰੀ।